ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਥਾ ਵਿਚਾਰ ਲੜੀਵਾਰ ਚੌਥਾ ਭਾਗ ਚੱਲ ਰਹੀ ਹੈ, ਚੌਥਾ ਭਾਗ। ਅੱਜ ਸਤਿਗੁਰੂ ਜੀ ਦੀ ਕਥਾ ਵਿਚਾਰ ਈਸੇ ਖਾਂ ਦੇ ਕੋਟ ਕੋਟ ਕਪੂਰਾ ਸੱਟ ਕੋਟ ਕਪੂਰੇ ਤੋਂ ਆਪਾਂ ਸ਼ੁਰੂ ਕਰਦੇ ਹਾਂ। ਹੁਣ ਸਾਧ ਸੰਗਤ, ਪਹਿਲਾਂ ਤਾਂ ਸਤਿਗੁਰੂ ਜੀ ਮਾਛੀਵਾੜੇ ਤੋਂ ਹੁੰਦੇ ਹੋਏ ਰਾਏਕੋਟ ਕੱਲੇ ਕੋਲੇ, ਉਸ ਤੋਂ ਬਾਅਦ ਇੱਧਰ ਆਏ ਆਪਣੇ ਕਾਂਗੜ ਦੀ ਨੇ ਜ਼ਫਰਨਾਮਾ ਲਿਖਿਆ, ਫਿਰ ਇੱਧਰ ਬਰਾੜਾਂ ਕੋਲੇ ਪਹੁੰਚੇ। ਹੁਣ ਸਤਿਗੁਰੂ ਜੀ ਮੁਕਤਸਰ ਪਹੁੰਚਦੇ ਆ, ਮੁਕਤ ਮੁਕਤਸਰ। ਹੁਣ ਜਿੱਥੇ ਜੋ ਬਦਾਵਾ ਲਿਖ ਕੇ ਦੇ ਕੇ ਆਏ ਸੀ ਨਾ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ, ਕੇਸਗੜ੍ਹ ਕਿਲ੍ਹੇ ਤੋਂ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚੋਂ ਸਿੰਘ, ਵੀ ਅਸੀਂ ਤੇਰੇ ਸਿੱਖ ਨਹੀਂ, ਤੂੰ ਸਾਡਾ ਗੁਰੂ ਨਹੀਂ। ਹੁਣ ਉਹ ਕੀ ਕਰਦੇ ਸਾਧ ਸੰਗਤ, ਜਿਹੜੇ ਸਿੱਖ ਸੀ ਉਹ ਵੀ ਬਹੁਤ ਔਖੇ ਸੀ, ਕਿਉਂਕਿ ਸਤਿਗੁਰੂ ਜੀ ਦੇ ਨਾਲ ਰਹੇ ਸੀ, ਨਾ ਤਾਂ ਉਹ ਸਤਿਗੁਰੂ ਜੀ ਨੂੰ ਛੱਡ ਸਕਦੇ ਸੀ ਅਤੇ ਨਾ ਭੁੱਖ ਦੇ ਅਤੇ ਤਿਹਾਏ ਅਤੇ ਨੀਂਦ ਦੇ ਮਾਰੇ ਉਹ ਰਹਿ ਸਕਦੇ ਸੀ। ਬਹੁਤ ਔਖਾ ਸੀ ਸਾਧ ਸੰਗਤ। ਹੁਣ ਆਪਾਂ ਨੂੰ ਵੀ ਪਤਾ ਹੈ ਵੀ ਇਸ ਤਰ੍ਹਾਂ ਰਹਿਣਾ ਬਹੁਤ ਔਖਾ। ਆਖਰ ਨੂੰ ਸਤਿਗੁਰੂ ਜੀ ਨੇ ਬਹੁਤ ਉਹਨਾਂ ਨੂੰ ਲਾਇਆ ਵੀ ਤੁਸੀਂ ਇਉਂ ਕਰੋ ਵੀ ਰਹੋ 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 ਰਹੋ, ਜੋ ਨਾ ਰਹੇ ਥੋੜ੍ਹਾ ਚਿਰ ਰਹਿ ਪਓ, ਹੋਰ ਰਹਿ ਪਓ, ਕਰੀ ਗਏ ਸਤਿਗੁਰੂ ਨਾ ਰਹੇ। ਫਿਰ ਉਹ ਉੱਠ ਆਏ। ਜਦੋਂ ਘਰੇ ਆ ਗਏ, ਘਰੇ ਆ ਕੇ ਅਤੇ ਮਾਤਾ ਭਾਗੋ ਨੇ ਅਤੇ ਉਹਨਾਂ ਦੇ ਘਰ ਵਾਲੀਆਂ ਨੇ ਜਦੋਂ ਮਾਰੇ ਮਿਹਣੇ ਵੀ ਤੁਸੀਂ ਔਖਾ ਸਮਾਂ ਜਦੋਂ ਗੁਰੂ 'ਤੇ ਪਿਆ ਤੁਸੀਂ ਛੱਡ ਕੇ ਭੱਜੇ, ਤੁਸੀਂ ਗੀਦੀ ਬਣ ਗਏ। ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸ਼ਹਿ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤੁਸੀਂ ਇਹ ਕੀ ਕੀਤਾ? ਚਲੋ ਅਸੀਂ ਚੱਲਦੀਆਂ ਤੁਹਾਡੇ ਨਾਲ, ਅਸੀਂ ਮੂਹਰੇ ਲੜਦੀਆਂ ਜਾ ਕੇ, ਤੁਸੀਂ ਪਾਓ ਸਲਵਾਰਾਂ ਅਤੇ ਅਸੀਂ ਬੰਨ੍ਹਦੀਆਂ ਪੱਗਾਂ। ਜਦੋਂ ਇਹ ਗੱਲ ਕਹੀ ਤੇ ਸਾਧ ਸੰਗਤ ਉਹ ਤੁਰ ਪਏ ਨਾਲ ਚਾਲੀ ਸਿੰਘ, ਨਾਲ ਮਾਤਾ ਭਾਗੋ ਤੁਰ ਪਈ। ਕਹਿੰਦੀ ਵੀ ਚੱਲ ਮੈਂ ਲੈ ਕੇ ਚੱਲਦੀ ਹਾਂ ਗੁਰੂ ਸਾਹਿਬ ਦੇ ਕੋਲੇ। ਮਾਤਾ ਭਾਗੋ ਨੇ ਆਪਦੇ ਕਾਰਜ ਸਤਿਗੁਰੂ ਜੀ ਨੂੰ ਮਿਲਣਾ ਸੀ। ਹੁਣ ਸਾਧ ਸੰਗਤ ਉਹ ਮੁਕਤਸਰ ਦੀ ਢਾਬ 'ਤੇ ਆ ਗਏ।
ਉੱਧਰ ਜਿਹੜੀ ਰੰਗੇ ਦੀ ਫੌਜ ਹੈ, ਸਰਹੰਦ ਵਾਲਾ ਸੂਬਾ, ਵਜੀਦ ਖਾਂ, ਇਹ ਸਾਰੇ ਮਗਰ ਮਗਰ ਫਿਰਦੇ ਆ ਵੀ ਭਾਲਦੇ ਗੁਰੂ ਸਾਹਿਬ ਨੂੰ, ਇਹ ਮਗਰ ਆ ਗਏ। ਉੱਧਰ ਸਿੰਘ ਹੁਣ ਉਹ ਉੱਧਰੋਂ ਜਦੋਂ ਫੌਜਾਂ ਆ ਗਈਆਂ ਤੇ ਸਤਿਗੁਰੂ ਜੀ ਨੇ ਕੀ ਕਰਿਆ, ਤੇ ਉਹ ਮੂਹਰੇ ਆ ਕੇ ਕਹਿੰਦੇ ਵੀ ਆਪਾਂ ਸਤਿਗੁਰੂ ਜੀ ਤਾਂ ਅੱਗੇ ਆ ਤੇ ਆਪਾਂ ਇੱਥੇ ਪਿੱਛੇ, ਤੇ ਆਪਾਂ ਸਤਿਗੁਰੂ ਜੀ ਨੂੰ ਮਿਲਣ ਨਹੀਂ ਦੇਣਾ, ਆਪਾਂ ਨਹੀਂ ਇਹਨਾਂ ਨੂੰ ਸਤਿਗੁਰੂ ਜੀ ਨਾ ਫੜਨ। ਤੇ ਇਹ ਲੜ ਪਏ ਮੂਹਰੇ ਭਾਈ। ਜਦੋਂ ਲੜ ਪਏ ਬਹੁਤ ਕਟਾ ਵੱਢ ਹੋਈ ਫਿਰ ਉੱਥੇ ਮੁਕਤਸਰ। ਜਦੋਂ ਇੰਨੀ ਕਟਾ ਵੱਢ ਹੋਈ ਤੇ ਫਿਰ ਫੌਜਾਂ ਉਹ ਪਾਣੀ ਦਾ, ਗਰਮੀ ਦੀ ਰੁੱਤ ਸੀ ਤੇ ਵਿਆਕੁਲ ਹੋਈਆਂ ਪਾਣੀ ਤੋਂ ਬਿਨਾਂ, ਫੌਜਾਂ ਉਹ ਭੱਜ ਤੁਰੀਆਂ ਵਜੀਦ ਖਾਂ ਦੀਆਂ ਵਾਪਸ। ਤੇ ਚਾਲੀ ਦੇ ਚਾਲੀ ਸਿੰਘ ਸ਼ਹੀਦ ਹੋ ਗਏ ਉੱਥੇ, ਨਾਲ ਮਾਤਾ ਭਾਗੋ ਦੇ ਸੱਟਾਂ ਵੱਜ ਗਈਆਂ, ਜ਼ਖਮੀ ਹੋ ਗਈ। ਉੱਧਰ ਸਤਿਗੁਰੂ ਜੀ ਨੂੰ ਕਿਸੇ ਨੇ ਦੱਸਤਾ ਜਾ ਕੇ ਜੀ ਮਹਾਰਾਜ ਇਸ ਤਰ੍ਹਾਂ ਕਰਕੇ ਵਜੀਦ ਖਾਨ ਤੇ ਉਹਨਾਂ ਦੀਆਂ ਫੌਜਾਂ ਦੇ ਨਾਲ ਆਪਣੇ ਸਿੰਘਾਂ ਦੀ ਮੁੱਠ ਭੇੜ ਹੋ ਗਈ, ਬਹੁਤ ਚਿਰ ਉਹਨਾਂ ਨੇ ਰੋਕੀ ਰੱਖਿਆ, ਉਧਰ ਨੂੰ ਆਪਾਂ ਇੱਧਰ ਲੰਘ ਆਏ। ਹੁਣ ਸਾਧ ਸੰਗਤ ਜਦੋਂ ਸਤਿਗੁਰੂ ਜੀ ਦੇ ਗੱਲ ਦਾ ਪਤਾ ਲੱਗਿਆ ਤੇ ਮਹਾਰਾਜ ਉੱਥੋਂ ਗਏ ਨਾਲ ਸਿੰਘਾਂ ਨੂੰ ਲੈ ਕੇ ਵੀ ਆ ਜਾਓ ਆਪਾਂ ਦੇਖੀਏ, ਫੌਜ ਮੁੜ ਚੁੱਕੀ ਹੈ। ਆ ਗਏ ਸਾਧ ਸੰਗਤ ਦੇਖਿਆ ਤੇ ਸਿੰਘ ਸ਼ਹੀਦ ਹੋਏ ਪਏ ਆ, ਕੁਛ ਸਹਿਕਦੇ ਆ। ਸਾਰਿਆਂ ਕੋਲੇ ਗਏ, ਸਹਿਕਦਿਆਂ ਕੋਲੇ ਸ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੂੰ ਐ ਪੱਟਾਂ 'ਤੇ ਰੱਖਦੇ ਆ, ਸਾਰਿਆਂ ਨੂੰ ਪੁੱਛਦੇ ਆ ਮੇਰਾ ਦਸ ਹਜ਼ਾਰੀ ਸਿੰਘ ਆ, ਮੇਰਾ ਪੰਜ ਹਜ਼ਾਰੀ ਸਿੰਘ ਆ। ਜਿੰਨੇ ਜਿੰਨੇ ਅੱਗੇ ਉਹ ਲੜੇ ਉਨੇ ਉਨੇ ਰੁਤਬੇ ਦਿੰਦੇ ਆ ਮਹਾਰਾਜ। ਇਸ ਤਰ੍ਹਾਂ ਜੋ ਸਾਰੇ ਮਹਾਂ ਸਿੰਘ ਦੇ ਕੋਲੇ ਜਾ ਵੜੇ ਤੇ ਮਹਾਂ ਸਿੰਘ ਸਹਿਕਦਾ ਸੀ। ਮਹਾਂ ਸਿੰਘ ਨੂੰ ਲੈ ਕੇ ਮਹਾਰਾਜ ਪੱਟਾਂ ਦੇ ਵਿੱਚ ਉਹਨਾਂ ਦਾ ਸੀਸ ਬਹਿ ਕਹਿੰਦੇ ਉਹ ਮਹਾਂ ਸਿੰਘਾ ਬਹੁਤ ਵਧੀਆ ਕਾਰਜ ਕਰਿਆ ਤੁਸੀਂ, ਮਾਝੇ ਦੀ ਸਿੱਖੀ ਰੱਖ ਲਈ, ਤੇ ਦੱਸੋ ਕੀ ਮੰਗਦਾ? ਕਹਿੰਦਾ ਮਹਾਰਾਜ ਨਾ ਮਹਾਰਾਜ ਕਹਿੰਦੇ ਵੀ ਮੁਕਤੀ ਮੰਗ ਲਾ, ਸਵਾਸ ਮੰਗ ਲਾ, ਰਾਜ ਮੰਗ ਲਾ, ਜੋ ਮੰਗ ਲੇਗਾ ਅੱਜ ਤੈਨੂੰ ਦੇ ਦਿਆਂਗੇ। ਕਹਿੰਦਾ ਰਾਜ ਨਾ ਮੈਂ ਰਾਜ ਮੰਗੂ ਨਾ ਮੈਂ ਮੁਕਤੀ, ਮੈਂ ਤਾਂ ਮੇਰਾ ਨਾ ਜਿਹੜਾ ਬਦਾਵਾ, ਅਸੀਂ ਤੁਹਾਡੇ ਸਿੱਖ ਤੇ ਤੁਸੀਂ ਸਾਡੇ ਗੁਰੂ, ਬਸ ਇਹ ਬਦਾਵਾ ਪਾੜ ਦਿਓ ਜਿਹੜਾ ਤੁਹਾਨੂੰ ਅਨੰਦਪੁਰ ਅਸੀਂ ਲਿਖ ਕੇ ਦੇ ਕੇ ਆਏ ਸੀ, ਉਹ ਪਾੜ ਦਿਓ। ਸਤਿਗੁਰੂ ਨੇ ਕਮਰ ਕਸੇ ਚੋਂ ਕੱਢਿਆ ਤੇ ਸਾਹਮਣੇ ਅੱਖਾਂ ਦੇ ਪਾੜਦਾ, ਕਹਿੰਦੇ ਆਹ ਲੈ। ਸਾਧ ਸੰਗਤ ਸੱਚਖੰਡ ਦੇ ਦਰਵਾਜ਼ੇ ਫੇਰ ਖੁੱਲ੍ਹੇ ਸੀ, ਚਾਬੀ ਮਹਾਂ ਸਿੰਘ ਲੈ ਕੇ ਗਿਆ। ਉਨਤਾਲੀ ਮੁਕਤੇ ਸੀ ਨਾ ਜਿਹੜੇ ਸ਼ਹੀਦ ਹੋਏ ਸੀ, ਤੇ ਉਹ ਸੱਚਖੰਡ ਦਾ ਦਰਵਾਜ਼ਾ ਨਹੀਂ ਸੀ ਖੁੱਲ੍ਹਦਾ। ਇਹ ਤਾਂ ਭਾਈ ਮਹਾਂ ਸਿੰਘ ਨੇ ਬਦਾਵਾ ਪੜਵਾਇਆ, ਪੜਵਾ ਕੇ ਫੇਰ ਕਿਹਾ ਵੀ ਸਾਨੂੰ ਅਸੀਂ ਤਾਂ ਫੇਰ ਸਾਨੂੰ ਜੋ ਕਹਿ ਦੇਣਾ ਦਿਓ, ਪਹਿਲਾਂ ਸਾਡਾ ਉਹ ਬਦਾਵਾ ਪਾੜੋ, ਅਸੀਂ ਆਪਦੇ ਗੁਰੂ ਲਈ ਕੀਤਾ, ਅਸੀਂ ਕੋਈ ਇਸ ਤਰ੍ਹਾਂ ਨਹੀਂ ਕੀਤਾ ਇਹ ਵੀ ਰਾਜ ਭਾਗ ਲੈਣ ਵਾਸਤੇ। ਫਿਰ ਸਤਿਗੁਰੂ ਜੀ ਨੇ ਸੱਚਖੰਡ ਨੂੰ ਕਿਹਾ ਵੀ ਜਾ ਹੁਣ ਸਿੰਘ ਸਾਡੇ ਆ ਗਏ ਤੇ ਇਹਨਾਂ ਨੂੰ ਸਾਂਭੋ। ਫਿਰ ਮਾਤਾ ਭਾਗੋ ਕੋਲੇ ਆਏ, ਮਾਤਾ ਭਾਗੋ ਦੇ ਮਲ੍ਹਮ ਪੱਟੀ ਕਰਵਾਈ ਤੇ ਮਾਤਾ ਭਾਗੋ ਕਹਿੰਦੀ ਮੈਂ ਨਹੀਂ ਹੁਣ ਇੱਥੇ ਰਹਿਣਾ ਪੰਜਾਬ, ਮੈਂ ਤਾਂ ਤੁਹਾਡੇ ਨਾਲ ਹੀ ਜਾਣਾ।
ਮਰਦਾਂ ਵਾਲੇ ਕੱਪੜੇ ਪਹਿਨ ਲਏ, ਸਾਧ ਸੰਗਤ ਦਸਤਾਰ ਪਹਿਨਦੀ ਸੀ, ਉੱਤੇ ਚਾਦਰਾ ਲੈਂਦੀ ਸੀ, ਸ਼ਸਤਰ ਕੋਲੇ ਰੱਖਦੀ ਸੀ, ਵੱਡਾ ਸਾਰਾ ਰਾਈਫਲ ਵੀ ਰੱਖਦੀ ਸੀ, ਨੇਜਾ ਵੀ ਰੱਖਦੀ ਸੀ, ਨਾਲ ਰਹੀ ਸਤਿਗੁਰ ਜੀ ਦੇ। ਉਸ ਤੋਂ ਗਾਂਹ ਸਾਧ ਸੰਗਤ ਜਾਂਦੇ ਆ ਕੋਟ ਕਪੂਰੇ, ਕਪੂਰੇ ਕੋਲੇ। ਉਹਨੂੰ ਕਹਿੰਦੇ ਸਾਨੂੰ ਆਹ ਇੱਕ ਗੜ੍ਹੀ ਦੇ ਦੇ, ਤੇਰੇ ਜਿਹੜੇ ਇੱਥੇ ਰਹਿਣ ਵਾਲਾ ਨਾ ਚਵਾਰਾ ਤਹਾਂ ਉੱਚਾ, ਇੱਥੇ ਲੜਨ ਨੂੰ ਫੌਜਾਂ ਦੇ ਨਾਲ ਬਹੁਤ ਸੌਖਾ ਅਤੇ ਮੈਦਾਨ 'ਚ ਲੜਨਾ ਇਸ ਤਰ੍ਹਾਂ ਔਖਾ, ਸਿੰਘਾਂ ਨੂੰ ਥੋੜ੍ਹੇ ਆ ਸਿੰਘ ਅਤੇ ਸਾਨੂੰ ਉੱਚੀ ਗੜ੍ਹੀ ਦੇ ਦੇ। ਮਹਾਰਾਜ ਨੂੰ ਪਤਾ ਕੀ ਕਹਿਣ ਲੱਗਿਆ? ਕਹਿੰਦਾ ਉਹ ਕਹਿੰਦਾ ਤੁਸੀਂ ਤਾਂ ਆਪਦਾ ਬਾਲ ਬੱਚਾ ਮਰਵਾਏ, ਮੈਨੂੰ ਮਰਵਾਉਣ ਲੱਗਿਆ ਹੁਣ। ਸਤਿਗੁਰੂ ਕਹਿੰਦੇ ਫਿਰ ਜਾ, ਜਿਹੜੀ ਮੌਤ ਤੋਂ ਡਰਦਾ ਤੇਰੇ 'ਤੇ ਗੰਦ ਦਾ ਤੋਬਰਾ ਚਾੜ੍ਹ ਕੇ ਤੈਨੂੰ ਸ਼ਹੀਦ ਕਰਨਗੇ, ਦੇਣਗੇ ਫਾਂਸੀ। ਫਿਰ ਉਵੇਂ ਹੀ ਹੋਈ, ਮੁਗਲਾਂ ਨੇ ਫਿਰ ਘੇਰ ਕੇ ਅਤੇ ਉਹਨੂੰ ਕੋਟਕਪੂਰੇ ਨੂੰ ਫਾਂਸੀ ਦਿੱਤੀ ਸੀ ਗੰਦ ਦਾ ਤੋਬਰਾ ਚਾੜ੍ਹ ਕੇ। ਇੱਥੋਂ ਹੋ ਕੇ ਸਾਧ ਸੰਗਤ ਸਤਿਗੁਰੂ ਜੀ ਦਮਦਮੇ ਪਹੁੰਚ ਗਏ। ਹੁਣ ਦਮਦਮਾ ਸਾਹਿਬ ਜਾ ਕੇ ਅਤੇ ਸਾਧ ਸੰਗਤ ਅਤੇ ਉੱਥੇ ਰਹਿਣ ਰਹਿਣ ਬਹਿਣ ਕਰਦੇ, ਉਹ ਜਗ੍ਹਾ ਬੜੀ ਰਮਣੀਕ ਸੀ। ਭਾਈ ਡੱਲੇ ਦੀ ਉਹ ਜ਼ਮੀਨ ਦੇ ਨੇੜ ਇਰਦ ਗਿਰਦ ਲੱਗਦੀ ਸੀ। ਸਤਿਗੁਰੂ ਜੀ ਨੂੰ ਉਹ ਜ਼ਮੀਨ ਦੇਤੀ ਡੱਲੇ ਨੇ ਵੀ ਇੱਥੇ ਰਹੋ ਤੁਸੀਂ। ਹੁਣ ਉੱਥੇ ਸਤਿਗੁਰੂ ਜੀ ਰਹਿੰਦੇ, ਉੱਥੇ ਬਾਬਾ ਦੀਪ ਸਿੰਘ, ਮਨੀ ਸਿੰਘ, ਸਾਰੇ ਸਿੰਘ ਜਿੰਨੇ ਸਿੰਘ ਸੀ, ਮਾਨ ਸਿੰਘ, ਦਇਆ ਸਿੰਘ, ਧਰਮ ਸਿੰਘ, ਸਾਰੇ ਉੱਥੇ ਸੀ ਮਹਾਰਾਜ ਦੇ ਨਾਲ। ਬਾਕੀ ਹੋਰ ਬਹੁਤ ਸਿੰਘ ਦਲਾਂ ਜਿਵੇਂ ਅੱਗੇ ਦਲ ਸੀ ਨਾਲ ਰਲ ਗਏ। ਹੁਣ ਸਾਧ ਸੰਗਤ ਉੱਥੇ ਭਾਈ ਡੱਲਾ ਰਹਿੰਦਾ ਦਮਦਮਾ ਸਾਹਿਬ ਦੇ ਵਿੱਚ, ਸਾਬੋ ਕੀ ਤਲਵੰਡੀ। ਭਾਈ ਡੱਲੇ ਨੂੰ ਜਦੋਂ ਪਤਾ ਲੱਗਿਆ ਗੁਰੂ ਸਾਹਿਬ ਇੱਥੇ ਆ ਗਏ ਤੇ ਭੱਜ ਕੇ ਉਹ ਵੀ ਗਿਆ, ਫੌਜਾਂ ਲੈ ਕੇ ਆਪਦੀਆਂ। ਸਤਿਗੁਰੂ ਦਾ ਰਹਿਣ ਬਸੇਰਾ ਕਰਾਇਆ, ਅਨਾਜ ਦਿੱਤਾ, ਜੋ ਸਮਾਨ ਖਾਣ ਪਹਿਨਣ ਵਾਸਤੇ ਬਣਾਉਣਾ ਬਣਾਉਣਾ ਸੀ ਸਭ ਬਣਾ ਕੇ ਦਿੱਤਾ। ਹੁਣ ਸਾਧ ਸੰਗਤ ਭਾਈ ਡੱਲੇ ਦੇ ਕੋਲੇ ਮਹਾਰਾਜ ਰਹੀ ਜਾਂਦੇ ਆ ਅਤੇ ਸ਼ਿਕਾਰ ਖੇਡਦੇ, ਆਸਾ ਪਾਸਾ ਦੇਖਦੇ ਆ, ਜੋ ਕਾਰਜ ਕਰਨੇ ਸੀ ਕਰਦੇ ਆ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਲਿਖੀ, ਉੱਥੇ ਸਾਰਾ ਗੁਰੂ ਗ੍ਰੰਥ ਸਾਹਿਬ ਸੰਪੂਰਨ ਕਰਿਆ ਦੁਬਾਰਾ ਸਾਰਾ। ਧੀਰ ਮੱਲੀਆਂ ਨੇ ਗੁਰੂ ਗ੍ਰੰਥ ਸਾਹਿਬ ਰੱਖ ਲਿਆ ਸੀ। ਸਾਧ ਸੰਗਤ ਦੇ ਜੇ ਗੁਰੂ ਆ ਤਾਂ ਆਪ ਲਿਖ ਲਏ। ਫਿਰ ਭਾਈ ਮਨੀ ਸਿੰਘ ਤੋਂ ਲਿਖਵਾਇਆ ਸੀ, ਬਾਬਾ ਦੀਪ ਸਿੰਘ ਨਾਲ ਸ਼ਹੀਦ ਮ ਸਹਾਇਕ ਸੀ। ਇਸ ਤਰ੍ਹਾਂ ਸਾਧ ਸੰਗਤ ਕੌਤਕ ਕਰਦੇ ਸਾਧ ਸੰਗਤ। ਉੱਥੇ ਇੱਕ ਸਿੰਘ ਆਉਂਦਾ ਭਾਈ ਲਾਲ ਸਿੰਘ ਢਾਲ ਲੈ ਕੇ, ਵੀ ਮੇਰੀ ਢਾਲ ਦੀ ਪਰਖ ਕਰੋ ਜੀ, ਇੱਥੇ ਜਮਾਂ ਨਹੀਂ ਕੋਈ ਗੋਲੀ ਨਹੀਂ ਲੰਘਦੀ, ਛਿੱਕਾ ਨਹੀਂ ਲੰਘਦਾ, ਤੀਰ ਨਹੀਂ ਲੰਘਦਾ, ਨੇਜਾ ਨਹੀਂ ਲੰਘਦਾ। ਬਹੁਤ ਵਡਿਆਈ ਉਹਨੇ ਕਰੀ ਆਪਦੀ ਢਾਲ ਦੀ। ਮਹਾਰਾਜ ਕਹਿੰਦੇ ਵੀ ਸਿੰਘ ਦੇ ਵਿੱਚ ਥੋੜ੍ਹਾ ਜਿਹਾ ਹੰਕਾਰ ਆ ਗਿਆ ਵੀ ਇਹ ਢਾਲ ਹੈ, ਸਾਡੇ ਮੂਹਰੇ ਕੀ ਚੀਜ਼ ਹੈ, ਅਸੀਂ ਤਾਂ ਪਹਾੜ ਟਣਕਾ ਦਈਏ। ਵੀ ਇਹ ਉਹ ਕਹਿੰਦੇ ਚੰਗਾ ਭਾਈ ਲਾਲ ਸਿੰਘ, ਹੁਣ ਕੱਲ੍ਹ ਨੂੰ ਤੇਰੇ ਢਾਲ ਦੀ ਤੇਰੀ ਦੀ ਪਰਖ ਕਰਾਂਗੇ ਆਪਾਂ ਵੀ ਲੰਘਦਾ ਇਹਦੇ ਵਿੱਚ ਦੀ ਤੀਰ ਕਿ ਨਹੀਂ ਜਾਂ ਗੋਲੀ ਲੰਘਦੀ ਆ ਕਿ ਨਹੀਂ ਲੰਘਦੀ, ਆਪਾਂ ਲੰਘਾਵਾਂਗੇ ਕੱਲ੍ਹ ਨੂੰ।
ਹੁਣ ਉਹਨੂੰ ਪਤਾ ਲੱਗ ਗਿਆ, ਜਦੋਂ ਸਿੰਘਾਂ ਨੇ ਉਹਨੂੰ ਦੱਸਿਆ ਵੀ ਤੂੰ ਤਾਂ ਯਾਰ ਮਾਣ ਕਰ ਬੈਠਿਆ, ਤੂੰ ਕਹਿਣਾ ਸੀ ਮਹਾਰਾਜ ਸੋਥੋਂ ਬਿਨਾਂ ਜੋ ਤੁਸੀਂ ਬਹੁਤ ਕੁਛ ਕਰ ਸਕਦੇ ਆ, ਪਰ ਦੁਸ਼ਮਣਾਂ ਦੇ ਵਾਸਤੇ ਆ, ਇਹ ਤੁਹਾਡੇ ਵਾਸਤੇ ਨਹੀਂ। ਤੂੰ ਬੋਲਿਆ ਨਹੀਂ ਉੱਥੇ। ਹੁਣ ਸਤਿਗੁਰੂ ਨੇ ਤੈਨੂੰ ਸਿਣੇ ਢਾਲ ਹੀ ਨਹੀਂ ਪਤਾ ਲੱਗਣਾ ਜਾਣਾ ਤੂੰ ਕਿੱਥੇ ਆ, ਤੂੰ ਮਾਣ ਕਰ ਬੈਠਾ ਸਤਿਗੁਰੂ ਦੇ ਚਰਨਾਂ 'ਚ। ਕਹਿੰਦਾ ਹੁਣ ਮੈਂ ਕੀ ਕਰਾਂ? ਉਹ ਕਹਿੰਦੇ ਹੁਣ ਕੀ ਕਰਨਾ, ਹੁਣ ਤਾਂ ਸਤਿਗੁਰੂ ਜੀ ਸਵੇਰੇ ਤੇਰੀ ਢਾਲ ਦੀ ਪਰਖ ਕਰਨਗੇ। ਉਹ ਐ ਭਾਈ ਘਰੇ ਜਾ ਕੇ ਪੈ ਗਿਆ। ਜਿਹੜੀ ਉਹਦੀ ਸਿੰਘਣੀ ਸੀ ਉਹ ਬਹੁਤ ਚੁਸਤ ਚਲਾਕ ਸੀ, ਬੜੀ ਇਤਿਹਾਸਕ ਸੀ, ਬਾਣੀ ਬਾਣੇ ਨਾਲ ਜੁੜੀ ਵੀ ਸੀ। ਉਹਨੂੰ ਪਤਾ ਸੀ ਪੰਜਾਂ ਪਿਆਰਿਆਂ ਦਾ ਵੀ ਸਤਿਗੁਰੂ ਜੀ ਦੇ ਬਖਸ਼ਾ ਸਕਦੇ ਤਾਂ ਪੰਜ ਪਿਆਰੇ ਬਖਸ਼ਾ ਸਕਦੇ ਆ। ਉਹ ਕਹਿੰਦੀ ਭਲਿਆ ਮਾਨਸਾ ਆਏ ਨਾ ਪੈ, ਹੁਣ ਹੁਣ ਤੈਨੂੰ ਸਤਿਗੁਰੂ ਜੀ ਦੇ ਕੋਲੇ ਕੱਲ੍ਹ ਨੂੰ ਜਾਣਾ ਪੈਣਾ। ਹੁਣ ਤੂੰ ਢਾਲ ਕਹਿ ਆਇਆ ਵੀ ਇਹ ਢਾਲ ਪਰਖ ਕਰੋ ਇਹਦੀ। ਮਹਾਰਾਜ ਕਹਿੰਦੇ ਸਵੇਰੇ ਕਰਾਂਗੇ, ਹੁਣ ਤੈਨੂੰ ਸਵੇਰੇ ਆਈ ਲਾਲ ਸਿੰਘਾ, ਹੁਣ ਤੈਨੂੰ ਜਾਣਾ ਪੈਣਾ। ਹੁਣ ਤੂੰ ਇਉਂ ਕਰ, ਮੈਂ ਬਣਾਉਣੀ ਆ ਦੇਗ, ਦੇਗ ਲੈ ਕੇ ਤੂੰ ਗੁਰੂ ਘਰ ਜਾ, ਉੱਥੇ ਪੰਜਾਂ ਪਿਆਰਿਆਂ ਨੂੰ ਇਕੱਠੇ ਕਰ, ਪੰਜ ਪਿਆਰੇ ਗੁਰੂ ਸਾਹਿਬ ਦੇ ਇਕੱਠੇ ਕਰਕੇ ਰਹਿਤਨਾਮੇ ਵਾਲੇ, ਅਤੇ ਉਹਨਾਂ ਮੂਹਰੇ ਅਰਦਾਸ ਕਰਵਾ ਉਹਨਾਂ ਤੋਂ ਵੀ ਸੱਚਾ ਪਾਤਸ਼ਾਹ ਮੈਨੂੰ ਬਖਸ਼ ਲਓ। ਉਹਨੇ ਉਵੇਂ ਦੇਗ ਬਣਾਈ, ਸਾਧ ਸੰਗਤ ਅਰਦਾਸ ਕਰੀ ਕਰਵਾਈ ਸਿੰਘਾਂ ਤੋਂ ਕਰਵਾ ਕੇ ਵੀ ਸੱਚੇ ਪਾਤਸ਼ਾਹ ਮੈਨੂੰ ਬਖਸ਼ ਲਓ, ਮੈਂ ਨਿਮਾਣਾ, ਮੈਨੂੰ ਪਤਾ ਨਹੀਂ ਸੀ ਅਤੇ ਮੈਂ ਕਰ ਬੈਠਾ ਹੰਕਾਰ, ਮੈਂ ਤੁਹਾਡੇ ਵਾਸਤੇ ਨਹੀਂ ਕਿਹਾ ਸੀ। ਇਸ ਤਰ੍ਹਾਂ ਕਹਿ ਕੇ ਤੇ ਸਾਧ ਸੰਗਤ ਦੇ ਸਵੇਰ ਨੂੰ ਭਾਈ ਲਾਲ ਸਿੰਘ ਢਾਲ ਲੈ ਕੇ ਤੁਰ ਪਿਆ। ਉੱਧਰ ਸਤਿਗੁਰੂ ਦਾ ਦੀਵਾਨ ਲੱਗਿਆ ਵਾ। ਹੁਣ ਸਤਿਗੁਰੂ ਜੀ ਦੀਵਾਨ ਦੇ ਵਿੱਚ ਬੈਠੇ ਆ, ਕਹਿੰਦੇ ਆ ਵੀ ਲਾਲ ਸਿੰਘ ਆ ਗਿਆ? ਕਹਿੰਦੇ ਜੀ ਹਾਂ ਆ ਗਿਆ। ਚੰਗਾ, ਕਹਿੰਦੇ ਖੜ੍ਹ ਮੂਹਰੇ। ਹੁਣ ਲਾਲ ਸਿੰਘ ਦੀ ਅਰਦਾਸ ਕਰੀ ਵੀ ਸੀ ਸਾਧ ਸੰਗਤ, ਉਹਨੂੰ ਵੀ ਹੁਣ ਆਪਦੇ ਪੰਜਾਂ ਸਿੱਖਾਂ 'ਤੇ ਅਤੇ ਗੁਰੂ 'ਤੇ ਮਾਣ ਸੀ। ਜਦੋਂ ਅਰਦਾਸ ਕਰਕੇ ਤੇ ਖੜ੍ਹਾ ਨਾ ਢਾਲ ਲੈ ਕੇ ਮੂਹਰੇ, ਤੇ ਸਤਿਗੁਰੂ ਜੀ ਨੇ ਬੰਨ੍ਹੀ ਸਿਸਤ ਗੋਲੀ ਦੀ। ਹੁਣ ਗੋਲੀ ਕਦੇ ਤਾਂਹ ਹੋ ਜੇ ਕਦੇ ਠਾਂਹ ਹੋ ਜੇ। ਸਤਿਗੁਰੂ ਜੀ ਕਹਿੰਦੇ ਵੀ ਕੀ ਗੱਲ, ਜੋ ਦੇਖ ਕੇ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਮੂਹਰੇ ਐਂ ਹੱਥ ਕਰਕੇ ਆ ਜਾਣਾ। ਜਦੋਂ ਆਹ ਕਰਿਆ ਤੇ ਭਾਈ ਮਹਾਰਾਜ ਤੀਜੀ ਵਾਰ ਕਰਿਆ ਸਤਿਗੁਰੂ ਜੀ ਨੇ ਫੇਰ, ਤੇ ਸਤਿਗੁਰੂ ਨੇ ਭੱਜ ਕੇ ਰਫਲ ਲਾ ਕੇ ਤੇ ਭਾਈ ਲਾਲ ਸਿੰਘ ਨੂੰ ਗਲ ਨੂੰ ਜੱਫੀ ਪਾ ਲਈ। ਆ ਓਏ ਸਿੰਘਾ, ਆ ਓਏ ਸਿੰਘਾ, ਨਹੀਂ ਰੀਸਾਂ ਤੇਰੀਆਂ। ਮਾਰ ਉਹ ਚਰਨੀਂ ਡਿੱਗੇ ਰੋਵੇ, ਮਹਾਰਾਜ ਮੈਨੂੰ ਬਖਸ਼ ਲਓ, ਮੈਨੂੰ ਬਖਸ਼। ਉਹ ਕਹਿੰਦੇ ਬਖਸ਼ਿਆ ਗਿਆ ਤੂੰ ਹੁਣ। ਜਦੋਂ ਪੰਜਾਂ ਸਿੰਘਾਂ ਕੋਲੇ ਅਰਦਾਸ ਕਰ ਲਈ, ਸ੍ਰੀ ਗੁਰੂ ਨਾਨਕ ਦਾ ਮਹਾਰਾਜ ਤੇਰੇ ਮੂਹਰੇ ਆ ਗਏ ਤੇਰੀ ਸਹਾਇਤਾ ਨੂੰ, ਅਤੇ ਤੇਰੀ ਤਾਂ ਅਰਦਾਸ ਮੰਨੀ ਗਈ। ਅੱਗੇ ਵਾਸਤੇ ਇਸ ਤਰ੍ਹਾਂ ਦਾ ਮਾਣ ਨਹੀਂ ਕਰੀਦਾ ਹੁੰਦਾ। ਕੋਈ ਨਹੀਂ, ਢਾਲ ਤੇਰੀ ਬਹੁਤ ਵਧੀਆ, ਅਸੀਂ ਪਹਿਨਾਂਗੇ ਇਹਨੂੰ। ਉਹ ਢਾਲ ਸਤਿਗੁਰੂ ਜੀ ਨੇ ਪਹਿਨੀ ਅਤੇ ਉਹਨੂੰ ਬਖਸ਼ਿਸ਼ਾਂ ਕਰੀਆਂ ਵੀ ਜਾ ਅੱਗੇ ਤੋਂ ਇਹੋ ਜਿਹੇ ਕੰਮ ਕਰ, ਚੜ੍ਹਦੀ ਕਲਾ। ਫਿਰ ਬਹੁਤ ਉਹਨੇ ਢਾਲਾਂ ਬਣਾ ਬਣਾ ਕੇ ਸਿੰਘਾਂ ਨੂੰ ਦਿੱਤੀਆਂ।
ਇਸੇ ਤਰ੍ਹਾਂ ਹੀ ਸਾਧ ਸੰਗਤ ਭਾਈ ਡੱਲਾ ਸੀ ਜਿਹੜਾ, ਜਦੋਂ ਇਹ ਗੱਲਾਂ ਹੋਈ ਜਾਂਦੀਆਂ ਸੀ ਤੇ ਭਾਈ ਡੱਲਾ ਵੀ ਸਤਿਗੁਰੂ ਦੇ ਦਰਬਾਰ 'ਚ ਆਉਂਦਾ ਸੀ ਰੋਜ਼। ਉਹ ਵੀ ਆ ਕੇ ਲੱਗ ਗਿਆ ਵਡਿਆਈਆਂ ਮਾਰਨ, ਮਹਾਰਾਜ ਤੁਸੀਂ ਜਦੋਂ ਚਮਕੌਰ ਦੀ ਜੰਗ ਲੱਗੀ ਆ, ਤੁਸੀਂ ਮੈਨੂੰ ਕਾਹਤੋਂ ਨਾ ਸੱਦਿਆ? ਮੇਰੇ ਕੋਲ ਇੰਨੀ ਫੌਜ ਸੀ, ਮੈਂ ਤੁਹਾਡੇ ਬੱਚੇ ਸ਼ਹੀਦ ਨਾ ਹੋਣ ਦਿੰਦਾ, ਮੈਂ ਤੁਹਾਡਾ ਆਹ ਕੁਛ ਨਾ ਹੋਣ ਦਿੰਦਾ, ਮੈਂ ਤੁਹਾਡੇ ਸਿੰਘ ਨਾ ਸ਼ਹੀਦ ਹੋਣ ਦਿੰਦਾ। ਤੁਸੀਂ ਹੁਕਮ ਕਰ ਦੇਣੀ ਮੁਕਤਸਰ ਦੀ ਢਾਬ 'ਤੇ ਜੰਗ, ਮੈਂ ਉੱਥੇ ਨੱਕ ਮੋੜ ਦੇਣੇ ਸੀ। ਮਹਾਰਾਜ ਕਹਿੰਦੇ ਭਾਈ ਡੱਲਿਆ, ਜੋ ਤਕਦੀਰ ਦੇ ਵਿੱਚ ਲਿਖਿਆ ਉਹ ਹੋ ਕੇ ਰਹਿੰਦਾ ਹੁੰਦਾ। ਜੋ ਤਕਦੀਰ ਦੇ ਵਿੱਚ ਲਿਖਿਆ ਵਾ ਉਹਨੇ ਹੋ ਕੇ ਰਹਿਣਾ, ਕੋਈ ਨਹੀਂ ਮਾਣ ਨਹੀਂ ਕਰੀਦਾ ਹੁੰਦਾ। ਅਤੇ ਇਹ ਵੇਲੇ ਪਏ ਤੋਂ ਜਿਹੜੇ ਜਿਨ੍ਹਾਂ ਦਾ ਤੂੰ ਮਾਣ ਕਰਦਾ, ਮੌਕੇ 'ਤੇ ਇਹ ਨਹੀਂ ਖੜ੍ਹਦੇ ਹੁੰਦੇ। ਹੈ ਮਹਾਰਾਜ, ਮੇਰਾ ਸਿੰਘ ਤਾਂ ਮੇਰੇ ਹੁਕਮ ਤੋਂ ਭੋਰਾ ਵਾ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ ਭਾਈ, ਸਮਾਂ ਆਊ, ਆਪਾਂ ਦੇਖ ਲਾਂਗੇ। ਹੁਣ ਸਮਾਂ ਕਿ ਸਮਾਂ ਥੋੜ੍ਹਾ ਨੇੜੇ ਹੀ ਹੁੰਦਾ, ਭੁੱਲ ਜਾਂਦਾ ਬੰਦਾ। ਭਾਈ ਡੱਲਾ ਭੁੱਲ ਗਿਆ ਗੱਲਾਂ ਕਹਿ ਕੇ। ਸਤਿ ਸਤਿਗੁਰੂ ਜੀ ਦੇ ਕੋਲ ਇੱਕ ਮਿਸਤਰੀ ਆਇਆ ਰਾਈਫਲ ਬਣਾ ਕੇ, ਰਫਲ ਬਣਾਈ ਬਹੁਤ ਵਧੀਆ। ਉਹਦੇ ਜਦੋਂ ਤੋੜਾ ਭਰ ਕੇ ਚਲਾਉਂਦੇ ਸੀ ਅਤੇ ਉਹ ਗੋਲੀ ਜਦੋਂ ਐਂ ਜਾਂਦੀ ਪਾੜ ਦਿੰਦੀ ਸੀ ਕੰਧਾਂ। ਉਹ ਆ ਗਿਆ, ਕਹਿੰਦਾ ਮਹਾਰਾਜ ਮੈਂ ਇੱਕ ਰਾਈਫਲ ਬਣਾਈ ਆ ਅਤੇ ਇਹ ਰਫਲ ਤੁਸੀਂ ਲਓ, ਤੁਹਾਡੇ ਜੰਗ ਦੇ ਵਿੱਚ ਇਹ ਕੰਮ ਦੇਊਗੀ। ਮਹਾਰਾਜ ਕਹਿੰਦੇ ਭਾਈ ਕੋਲੇ ਡੱਲਾ ਖੜ੍ਹੇ, ਬੰਦੇ ਮਾਰੂਗੀ? ਉਹ ਕਹਿੰਦਾ ਮਹਾਰਾਜ ਤੁਸੀਂ ਜਿਹਦੇ ਪਹਿਲਾਂ ਦਰਖਤ 'ਤੇ ਲਾ ਦਿਓ, ਦਰਖਤ ਪੱਟ ਕੇ ਸੁੱਟ ਦੂ, ਕੰਧ 'ਚ ਮਾਰੋਗੇ ਕੰਧ ਢਾਹ ਦੂਗੀ, ਇੰਨਾ ਇਹਦੇ ਵਿੱਚ ਜਾਨ ਹੈ। ਕਹਿੰਦੇ ਅੱਛਾ। ਸਤਿਗੁਰੂ ਜੀ ਬੈਠੇ ਬੈਠੇ ਕਹਿੰਦੇ ਚੰਗਾ ਵੀ ਡੱਲਿਆ, ਆ ਜਾ ਫਿਰ ਕਰੀਏ ਪਰਖ, ਖੜ੍ਹ ਜਾ ਮੂਹਰੇ। ਕਹਿੰਦਾ ਨਾ ਮਹਾਰਾਜ, ਐ ਐ ਤੁਸੀਂ ਕਾਹਤੋਂ, ਐ ਨਹੀਂ ਮਰਿਆ ਜਾਂਦਾ ਹੁੰਦਾ। ਉਹ ਕਹਿੰਦੇ ਚੰਗਾ ਫਿਰ ਆਪਦੇ ਸਿਪਾਹੀਆਂ ਨੂੰ ਲਿਆ ਜਿਨ੍ਹਾਂ ਦਾ ਕੱਲ੍ਹ ਮਾਣ ਕਰਦਾ ਸੀ ਵੀ ਮੇਰੇ ਸਿਪਾਹੀ ਐਂ ਕਰ ਦੇਣਗੇ, ਉਹ ਕਰ ਦੇਣਗੇ ਅਤੇ ਚਮਕੌਰ ਦੀ ਜੰਗ 'ਚ ਮੈਂ ਐ ਨਾ ਹੋਣ ਦਿੰਦਾ। ਜਾਂ ਲਿਆ ਆਪਾਂ ਰਫਲ ਪਰਖਣੀ ਆ, ਇਹ ਰਫਲ ਤਾਂ ਪਰਖਣੀ ਆ ਵੀ ਮੂਹਰੇ ਬੰਦੇ ਮਾਰੂਗੀ, ਵੀ ਦੇਖਣਾ ਆਪਾਂ ਇੱਕ ਦੋ ਬੰਦੇ ਮਾਰਨੇ ਆ। ਮਹਾਰਾਜ ਨੇ ਐਂ ਡਰਾਇਆ ਅਤੇ ਭਾਈ ਡੱਲਾ ਸਿਪਾਹੀਆਂ ਕੋਲੇ ਗਿਆ। ਕਹਿੰਦਾ ਆਓ ਵੀ ਇੱਕ ਮੇਰੇ ਨਾਲ ਚੱਲੋ ਯਾਰ, ਰਫਲ ਚੈੱਕ ਕਰਨੀ ਆ ਸਤਿਗੁਰੂ ਜੀ ਨੇ ਤਾਂ। ਉਹ ਕਹਿੰਦੇ ਉਹ ਭਲਿਆ ਲੋਕਾ, ਐ ਨਿਆਈਂ ਮੌਤ ਨਹੀਂ ਸਾਤੋਂ ਮਰਿਆ ਜਾਣਾ। ਹਾਂ ਕੋਈ ਜੰਗ ਲੱਗੀ ਹੋਵੇ, ਜੰਗ ਦੇ ਵਿੱਚ ਲੜਾਂਗੇ, ਉੱਥੇ ਮਰਾਂਗੇ, ਐਂ ਥੋੜ੍ਹੋ ਅਸੀਂ ਹੁਣ ਉੱਥੇ ਜਾ ਕੇ ਮੂਹਰੇ ਖੜ੍ਹ ਜਾਈਏ। ਗੁਰੂ ਸਾਹਿਬ ਦਾ ਕੀ ਪਤਾ ਕਿੰਨਿਆਂ ਕੁ ਦੀ ਲੰਘਾ ਦੇਵੇ। ਉਹਨਾਂ ਨੂੰ ਭਰੋਸਾ ਨਹੀਂ ਸੀ, ਨਾ ਡੱਲੇ ਨੂੰ ਭਰੋਸਾ ਸੀ। ਹੁਣ ਸਾਧ ਸੰਗਤ ਡੱਲਾ ਮਿੰਨਤਾਂ ਕਰਦਾ ਉਹਨਾਂ ਦੀਆਂ ਸਾਰੇ ਵੀ ਉਹ ਮੇਰੀ ਇੱਜ਼ਤ ਨਹੀਂ ਰਹਿੰਦੀ, ਮੈਂ ਕਹਿ ਗਿਆ ਸੀ, ਉਹ ਕਿਹਾ ਸੀ। ਉਹ ਕਹਿੰਦੇ ਯਾਰ ਕੁਛ ਕਹੇ ਸਾਤੋਂ ਨਿਆਈਂ ਮੌਤ ਨਹੀਂ ਮਰੀਦਾ। ਡੱਲਾ ਆ ਗਿਆ, ਮਹਾਰਾਜ ਕੋਈ ਨਹੀਂ ਆਖੇ ਲੱਗਦਾ, ਨਿੰਮੋ ਚਾ ਨੀਵੀਂ ਪਾਈ ਬੈਠਾ। ਸਤਿਗੁਰੂ ਜੀ ਕਹਿੰਦੇ ਉਹ ਡੱਲਿਆ ਉੱਠ ਕੇ ਖੜ੍ਹਾ ਹੋ, ਬਸ ਉਹਦੇ ਤਾਂ ਤੂੰ ਇੰਨੀਆਂ ਫੋਰਾਂ ਮਾਰਦਾ ਸੀ, ਕਹਿੰਦੇ ਮੈਂ ਜੰਗ 'ਚ ਐਂ ਕਰ ਦਿੰਦਾ, ਉਹ ਕਰ, ਅੱਜ ਤੇਰਾ ਇੱਕ ਬੰਦਾ ਵੀ ਨਹੀਂ, ਇੱਕ ਮੈਂ ਇੱਥੇ ਰਾਈਫਲ ਹੀ ਚੈੱਕ ਕਰਨੀ ਹੈ, ਕਿਹੜਾ ਜੰਗ ਹੈ। ਕਹਿੰਦਾ ਮਹਾਰਾਜ ਤੁਸੀਂ ਕਿਸੇ ਪਸ਼ੂ ਪਸ਼ੂ 'ਤੇ ਕਰ ਲਓ। ਸਤਿਗੁਰੂ ਕਹਿੰਦੇ ਬੰਦੇ ਮਾਰਨ ਵਾਲੀਆਂ ਚੀਜ਼ਾਂ ਪਸ਼ੂਆਂ 'ਤੇ ਨਹੀਂ ਚਲਾਈਆਂ ਜਾਂਦੀਆਂ ਹੁੰਦੀਆਂ, ਇਹ ਬੰਦਿਆਂ 'ਤੇ ਹੀ ਪਰਖੀ ਜਾਣੀ ਹੈ।
ਨਹੀਂ ਜੀ ਕਰਦਾ? ਕਹਿੰਦਾ ਨਹੀਂ ਜੀ। ਕਹਿੰਦਾ ਚੰਗਾ ਇਉਂ ਕਰ ਵੀ ਸਾਡੇ ਉਹ ਜਿਹੜੇ ਤੰਬੂ ਲੱਗੇ ਨੇ ਉਹਨਾਂ 'ਚ ਜਾ ਕੇ ਕਹੋ ਵੀ ਸਤਿਗੁਰੂ ਜੀ ਨੇ ਰਫਲ ਚੈੱਕ ਕਰਨੀ ਆ ਬੰਦਿਆਂ 'ਤੇ ਚਲਾ ਕੇ ਤੇ ਆਇਓ ਭੱਜ ਕੇ। ਜਦੋਂ ਉਹਨੇ ਜਾ ਕੇ ਕਿਹਾ, ਬੈਠੇ ਜਿਹੜੇ ਉਹ ਤੰਬੂ ਲਾਈ ਜਦੋਂ ਉਹਨਾਂ ਕੋਲੇ ਗਏ ਅਤੇ ਗਏ ਸਤਿਗੁਰੂ ਜੀ ਕੋਲੇ ਭੱਜ ਕੇ, ਅਤੇ ਜਦੋਂ ਪਤਾ ਲੱਗਿਆ ਉਹ ਇੱਕ ਵੀ, ਦੋ ਵੀ, ਤਿੰਨ ਵੀ, ਸਾਰੇ ਵੀਰ ਧੀਰ ਸਿੰਘ ਨੂੰ ਦੋਨੇ ਪਿਓ ਪੁੱਤਰ ਭੱਜੇ ਆਉਣ, ਪੱਗਾਂ ਲਮਕਦੀਆਂ ਆਉਣ। ਉਹ ਕਹਿੰਦਾ ਮੈਨੂੰ ਪਹਿਲਾਂ ਕਿਹਾ, ਉਹ ਕਹਿੰਦਾ ਮੈਨੂੰ ਪਹਿਲਾਂ ਕਿਹਾ। ਉਹ ਡੱਲਾ ਦੇਖੀ ਜਾਂਦਾ ਵੀ ਹੱਦ ਹੋ ਗਈ, ਇਹੋ ਜਿਹੇ ਸਿੱਖ, ਇਹ ਤਾਂ ਗੱਲ ਕਹਿਣ ਦੀ ਤਾਂ ਮਰਨ ਨੂੰ ਤਿਆਰ ਹੈ। ਸਤਿਗੁਰੂ ਜੀ ਕੋਲੇ ਆ ਕੇ ਕਹਿੰਦੇ ਹਾਂਜੀ ਦੱਸੋ। ਕਹਿੰਦੇ ਚੰਗਾ ਫਿਰ ਰਫਲ ਚੈੱਕ ਕਰਨੀ ਆ, ਤੁਹਾਡੇ 'ਤੇ ਚਲਾਉਣੀ ਹੈ ਅਤੇ ਖੜੋ ਮੂਹਰੇ। ਉਹ ਇੱਕ ਐਂ ਖੜ੍ਹ ਜਾਂਦਾ, ਦੂਜਾ ਐਂ ਖੜ੍ਹ ਜਾਂਦਾ, ਇੱਕ ਐਂ ਖੜ੍ਹਿਆ, ਦੂਜਾ ਐਂ ਖੜ੍ਹ ਜਾਂਦਾ। ਸਤਿਗੁਰੂ ਜੀ ਕਹਿੰਦੇ ਦੋਨੇ ਹੀ ਖੜ੍ਹ ਜਾਓ ਯਾਰ, ਦੋਨਾਂ 'ਚ ਦੀ ਲੰਘਾ ਦਿਆਂਗੇ, ਘਬਰਾਓ ਨਾ। ਦੋਨੇ ਐਂ ਉੱਚੇ ਪੈਰ ਕਰਕੇ ਖੜ੍ਹ ਗਏ। ਸਤਿਗੁਰੂ ਜੀ ਨੇ ਤਾਂਹ ਦੀ ਕੱਢਤੀ। ਯਾਰ ਸਿੰਘ ਥੋੜ੍ਹੋ ਮਾਰਨੇ ਸੀ ਇਹੋ ਜਿਹੇ, ਉਹ ਤਾਂ ਪਰਖ ਕਰਨੀ ਸੀ ਵੀ ਵਾਕਈ ਸਿੰਘ ਮਰਜੀਵੜੇ ਹੈਗੇ ਕਿ ਨਹੀਂ ਹੈਗੇ। ਜਦੋਂ ਸਿੰਘਾਂ ਨੇ ਛਾਤੀਆਂ ਮੂਹਰੇ ਡਾਹਤੀਆਂ ਨਾ, ਓਏ ਸੰਗਤ, ਸਤਿਗੁਰੂ ਜੀ ਨੇ ਭੱਜ ਕੇ ਜੱਫੀ ਉਹ ਪਾ ਲਈ ਦੋਨਾਂ ਸਿੰਘਾਂ ਨੂੰ। ਓਏ ਡੱਲਿਆ, ਆਹ ਸੀ ਮੇਰੇ ਸੂਰਮੇ ਓਏ, ਉਹ ਚਮਕੌਰ ਦੀ ਜੰਗ ਵਿੱਚ ਆਹ ਸੂਰਮੇ ਸੀ ਮੇਰੇ ਨਾਲ, ਜਿਨ੍ਹਾਂ ਨੇ ਸਾਨੂੰ ਉੱਥੋਂ ਕੱਢ ਕੇ ਲਿਆਂਦਾ। ਤੂੰ ਕਿਹੜਿਆਂ 'ਤੇ ਮਾਣ ਕਰੀ ਜਾਂਦਾ ਜਦ ਤੇਰਾ ਇੱਕ ਵੀ ਨਹੀਂ ਤੁਰਿਆ। ਕਹਿੰਦਾ ਮਹਾਰਾਜ ਜੀ ਇਹੋ ਜਿਹਾ ਕੰਮ ਕਰਨਾ ਸੀ ਤਾਂ ਮੈਨੂੰ ਪਹਿਲਾਂ ਦੱਸ ਦਿੰਦੇ। ਉਹ ਕਹਿੰਦੇ ਪਹਿਲਾਂ ਦੱਸਿਆ, ਇਹਨਾਂ ਨੂੰ ਅਸੀਂ ਦੱਸਿਆ? ਕਿਤੇ ਮਰਜੀਵੜੇ ਸਿੰਘ ਪੁੱਛਦੇ ਹੁੰਦੇ ਇਹ ਗੱਲਾਂ ਵੀ ਪਹਿਲਾਂ ਹਵਾਈ ਫਾਇਰ ਕਰਨਾ ਕਿ ਦੂਜਾ ਫਾਇਰ ਕਰਨਾ। ਇਹ ਇਹ ਮੂਹਰੇ ਹਿੱਕਾਂ ਡਾਹ ਕੇ ਜਿਹੜੀਆਂ ਖੜ੍ਹੇ ਸੀ, ਇਹਨਾਂ ਨੂੰ ਪਤਾ ਸੀ ਵੀ ਸਾਡੇ ਤੋਂ ਹਵਾਈ ਕਰਨਗੇ, ਵਿੱਚ ਕੱਢਣਾ ਸੀ। ਫਿਰ ਇਹਨਾਂ ਦਾ ਅਸੀਂ ਤਾਂ ਸਿਦਕ ਦੇ ਕੇ ਤੈਨੂੰ ਦਿਖਾਇਆ ਵੀ ਇਹੋ ਜਿਹੇ ਸਿੰਘ ਸੀ ਮੇਰੇ, ਤੂੰ ਕਿਹਦੀਆਂ ਗੱਲਾਂ ਕਰੀ ਜਾਂਦਾ ਯਾਰ, ਇਹ ਤਾਂ ਤੇਰੇ ਇੱਥੇ ਮੂੰਗ ਮਾਸਰਾ ਖਾਣ ਵਾਲੇ ਆ ਤੇਰੇ ਇਹ ਸਿੰਘ। ਮੇਰੇ ਤਾਂ ਸਿੰਘ ਸ਼ਿਕਾਰ ਖੇਡ ਕੇ ਝਟਕਾ ਸਕਦੇ ਆ, ਉਹ ਆ ਦੇਖ ਲਾ ਮੂਹਰੇ ਅੜ ਅੜ ਕੇ ਖੜ੍ਹਦੇ। ਕਹਿੰਦਾ ਜੀ ਸੱਤ ਵਜੇ ਨਿੰਮੋ ਚੂਣਾ ਹੋ ਗਿਆ। ਹੁਣ ਸਾਧ ਸੰਗਤ ਕੋ ਸਮਾਂ ਪਿਆ, ਸੇਵਾ ਬਹੁਤ ਕਰਦਾ ਸੀ ਡੱਲਾ, ਵਿਸ਼ਵਾਸੀ ਸੀ, ਸੰਗਤ ਕਰਦਾ ਸੀ, ਸਤਿਗੁਰੂ ਜੀ ਦੇ ਨਾਲ ਰਹਿੰਦਾ ਸੀ, ਜਗ੍ਹਾ ਜਗ੍ਹਾ ਦਿੰਦਾ ਸੀ, ਜਗ੍ਹਾ ਵੀ ਦਿੱਤੀ ਹੈ। ਸਤਿਗੁਰੂ ਕਹਿੰਦਾ ਮਹਾਰਾਜ ਮੈਨੂੰ ਆਪਦੇ ਪੈਰਾਂ ਚਰਨਾਂ 'ਚ ਪੀੜ੍ਹੀ ਜਿੰਨੀ ਜਗ੍ਹਾ ਦੇ ਦਿਓ। ਸਤਿਗੁਰੂ ਜੀ ਕਹਿੰਦੇ ਚੰਗਾ ਫਿਰ ਅੰਮ੍ਰਿਤ ਛਕ ਲਾ। ਫਿਰ ਡੱਲੇ ਨੇ ਭਾਈ ਅੰਮ੍ਰਿਤ ਛਕਿਆ। ਅੰਮ੍ਰਿਤ ਛਕ ਛਕ ਕੇ ਸਤਿਗੁਰੂ ਜੀ ਨੂੰ ਘਰੇ ਪ੍ਰਸ਼ਾਦਾ ਪਾਣੀ ਕਰਿਆ। ਫਿਰ ਸਤਿਗੁਰੂ ਜੀ ਸਾਰੇ ਪਰਵੇ ਪਰਿਵਾਰ ਸਮੇਤ ਗਏ। ਹੁਣ ਸਾਧ ਸੰਗਤ ਉੱਥੇ ਫਿਰ ਦੂਸਰੇ ਤੀਸਰੇ ਦੀਵਾਨ ਲੱਗਿਆ। ਦੀਵਾਨ ਦੇ ਵਿੱਚ ਦੋਨੇ ਮਾਤਾਵਾਂ ਭਾਈ ਮਨੀ ਸਿੰਘ ਅਤੇ ਬਾਬਾ ਦੀਪ ਸਿੰਘ ਉੱਥੇ ਆ ਜਾਂਦੇ ਆ ਲੈ ਕੇ ਮਾਤਾਵਾਂ ਨੂੰ।
ਹੁਣ ਜਦੋਂ ਮਾਤਾਵਾਂ ਪਹੁੰਚਦੀਆਂ, ਮਾਤਾਵਾਂ ਨੂੰ ਆਪਦੇ ਪੁੱਤਰਾਂ ਦਾ ਹੁੰਦਾ ਵਾ ਵੱਡਾ, ਸਾਰਿਆਂ ਦੇ ਵਿਚਾਰੇ ਪੁੱਤਰ ਉੱਥੇ ਹੋਣਗੇ ਜੀਤ ਤੇ ਜੁਝਾਰ ਹੋਣੀ, ਜੋਰਾਵਰ ਤੇ ਫਤਿਹ, ਆਪਾਂ ਖੇਡਾਂਗੇ, ਉਹਨਾਂ ਨਾਲ ਜਾ ਕੇ ਗੱਲਾਂ ਬਾਤਾਂ ਕਰਾਂਗੀਆਂ। ਰਾਹ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਹੁੰਦੀਆਂ। ਹੁਣ ਉੱਧਰ ਸਤਿਗੁਰੂ ਜੀ ਦਾ ਦੀਵਾਨ ਲੱਗਿਆ ਤੇ ਜਾ ਕੇ ਬਹਿ ਗਈਆਂ, ਵਿੱਚ ਬੈਠੀਆਂ ਸਤਿਗੁਰੂ ਜੀ ਦੇ ਕੋਲੇ ਜਾ ਕੇ ਮਾਤਾਵਾਂ ਨਮਸਕਾਰ ਕੀਤੀ, ਸੁੱਖ ਸਾਂਦ ਮਹਾਰਾਜ ਤੋਂ ਪੁੱਛੀ, ਮਹਾਰਾਜ ਨੇ ਉਹਨਾਂ ਦੀ ਸੁੱਖ ਸਾਂਦ ਪੁੱਛੀ, ਸਿੰਘਾਂ ਦੀ ਪੁੱਛੀ, ਚਾਹ ਪਾਣੀ ਪਿਆਏ। ਬੈਠ ਕੇ ਕਹਿਣ ਲੱਗੀਆਂ, ਸੁਆਮੀ ਜੀ ਵੀ ਆਪਣੇ ਬੱਚੇ ਨਹੀਂ ਦੀਂਹਦੇ, ਜੀਤ ਸਿੰਘ, ਜੁਝਾਰ ਸਿੰਘ ਹੋਣੀ, ਫਤਿਹ ਸਿੰਘ, ਜੋਰਾਵਰ ਤੋਂ ਭੱਜ ਕੇ ਆਉਣਾ ਸੀ ਉਹਨਾਂ ਨੇ ਤਾਂ, ਮਾਤਾ ਆ ਗਈਆਂ, ਮਾਤਾ ਆ ਗਈਆਂ, ਵੀ ਕੀ ਗੱਲ ਸਾਥੋਂ ਇੰਨਾ ਮੂੰਹ ਮੋੜ ਕੇ ਉਹ ਵੀ ਪਾਸੇ ਰਹਿ ਗਈਆਂ ਸੀ, ਦੂਰ ਰਹਿ ਗਈਆਂ ਕਰਕੇ ਨਾ ਹੀ ਅੱਖਾਂ ਭਰਦੀਆਂ। ਸਤਿਗੁਰੂ ਜੀ ਕਹਿੰਦੇ ਨਹੀਂ ਭਾਈ, ਉਹਨਾਂ ਨੇ ਤਾਂ ਮੌਤ ਲਾੜੀ ਵਿਆਹ ਲਈ, ਵੱਡਿਆਂ ਨੇ ਚਮਕੌਰ ਦੀ ਗੜ੍ਹੀ ਅਤੇ ਛੋਟੇ ਨੇ ਸਰਹੰਦ 'ਚ। ਮਾਤਾ ਵੀ ਸਾਡੀ ਉੱਥੇ ਸ਼ਹੀਦ ਹੋ ਗਈ। ਬਹੁਤ ਰੋਂਦੀਆਂ ਭੁੱਬਾਂ ਮਾਰ ਮਾਰ ਕੇ। ਮਹਾਰਾਜ ਕਹਿੰਦੇ ਕਿਉਂ ਰੋਂਦੀਆਂ? ਚਾਰ ਮੂਏ ਤੋਂ ਕੀ ਹੋਇਆ, ਜੀਵਤ ਕਈ ਹਜ਼ਾਰ। ਮਹਾਰਾਜ ਨੇ ਇਸ ਤਰ੍ਹਾਂ ਹੱਥ ਕਰਕੇ ਕਿਹਾ ਸਿੰਘਾਂ ਨੀ ਕਾਹਤੋਂ ਰੋਂਦੀਆਂ, ਕੀ ਹੋ ਗਿਆ ਜੇ ਚਾਰ ਮੂਏ, ਜਿਹੜੇ ਆਹ ਬੈਠੇ ਆ ਸਾਰੇ ਜੀਤ ਜੁਝਾਰ ਹੀ ਆ ਆਪਣੇ ਤਾਂ, ਇਹ ਜਿਨ੍ਹਾਂ ਨੇ ਆਪਣੇ ਨਾਲ ਸਮਾਂ ਕੱਢਿਆ ਅਤੇ ਕੱਢ ਰਹੇ ਆ, ਇਹ ਆਪਣੇ ਜੀਤ ਜੁਝਾਰ ਹੋਣਗੀਆਂ ਹੀ ਆ। ਤੁਸੀਂ ਇਹਨਾਂ ਵੱਲ ਝਾਕ ਕੇ ਦੇਖੋ, ਵਿੱਚੋਂ ਤੁਹਾਨੂੰ ਨਜ਼ਰ ਆਉਣਗੇ ਉਹ, ਉਹਨਾਂ ਨਿਗਾਹ ਨਾਲ ਦੇਖੋ। ਮੈਨੂੰ ਤਾਂ ਕੋਈ ਫਰਕ ਨਹੀਂ ਲੱਗਦਾ, ਉਹ ਉਹਨਾਂ ਦੀ ਲਿਖੀ ਸੀ ਉਵੇਂ ਉਹ ਹੋਣੀ ਸੀ। ਜਿਹੜੀ ਇੱਕ ਕੁਦਰਤ ਆ ਬੜੀ ਵੱਡੀ ਬਲਵਾਨ ਹੈ, ਜੋ ਲਿਖਿਆ ਸੀ ਕਰਤਾਰ ਦਾ ਭਾਣਾ ਵਾਪਰ ਗਿਆ। ਤੁਸੀਂ ਹੁਣ ਰੋਵੋ ਨਾ, ਉਜਰ ਨਾ, ਇਹ ਨਾ ਕਰੋ। ਜਿਹੜੇ ਸਿੰਘ ਆ ਉਹ ਕਦੇ ਦਿਲ ਹੌਲਾ ਨਹੀਂ ਕਰਦੇ ਹੁੰਦੇ, ਉਹ ਸਮੇਂ ਨਾਲ ਲੜਦੇ ਆ। ਕੋਈ ਨਹੀਂ, ਆਪਾਂ ਸਮੇਂ ਨਾਲ ਲੜਾਂਗੇ, ਤੁਸੀਂ ਬੇਫਿਕਰ ਹੋ ਜਾਓ, ਤੁਹਾਡੇ ਜੀਤ ਜੁਝਾਰ ਹੋਣਗੀਆਂ, ਲੱਖਾਂ ਹੀ ਬੈਠੇ ਆ ਦੇਖੋ, ਹਜ਼ਾਰਾਂ ਦੀਵਾਨ ਦੇ ਵਿੱਚ। ਚਲੋ ਕੁਛ ਟਾਈਮ ਰਹੀਆਂ ਉੱਥੇ, ਮਹਾਰਾਜ ਦੀ ਸੇਵਾ ਕਰੀ ਸਤਿਗੁਰੂ ਜੀ ਦੀ ਕਰਕੇ, ਫਿਰ ਉਹ ਦਿੱਲੀ ਚਲੀਆਂ ਗਈਆਂ। ਫਿਰ ਸਤਿਗੁਰੂ ਜੀ ਮਗਰ ਤੁਰਦੇ ਆ। ਬਹੁਤ ਉੱਥੇ ਸਤ ਸੰਗਤ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਲਿਖਿਆ ਜਾਂਦਾ, ਕਥਾ ਵਿਚਾਰਾਂ ਹੁੰਦੀਆਂ, ਅਤੇ ਫਿਰ ਸਤਿਗੁਰੂ ਜੀ ਉੱਥੋਂ ਚਾਲੇ ਪਾਉਂਦੇ ਆ ਹਜ਼ੂਰ ਸਾਹਿਬ ਵੱਲ ਵੱਲ ਨੂੰ। ਭਾਈ ਡੱਲੇ ਹੁਣਾਂ ਨੂੰ ਨਾਲ ਲੈ ਕੇ ਤੁਰਦੇ ਵੀ ਚੱਲੋ ਸਾਡੇ। ਹੁਣ ਸਾਧ ਸੰਗਤ ਜਾਣ ਤੋਂ ਪਹਿਲਾਂ ਇੱਕ ਦਿਨ ਸਤਿਗੁਰੂ ਜੀ ਨੂੰ ਕਹਿ ਸਤਿਗੁਰੂ ਜੀ ਕਹਿੰਦੇ ਭਾਈ ਡੱਲੇ ਨੂੰ, ਡੱਲਿਆ ਚੱਲ ਯਾਰ ਆਪਾਂ ਗੇੜਾ ਗੂੜਾ ਦੇ ਕੇ ਆਈਏ ਤੇਰੇ ਇੱਧਰ ਤੇਰੇ ਖੇਤ ਆਨੀ। ਕਹਿੰਦਾ ਚਲੋ ਮਹਾਰਾਜ। ਦੋਵੇਂ ਤੁਰੇ ਜਾਂਦੇ ਆ, ਡੱਲਾ ਅਤੇ ਸਤਿਗੁਰੂ ਜੀ ਦੋਨੇ। ਜਦੋਂ ਮਹਾਰਾਜ ਪਿੰਡੋਂ ਨਿਕਲੇ ਉਦੋਂ ਹੀ ਲੱਗ ਗਏ, ਜਦੋਂ ਕਾਹੀ ਆ ਗਈ ਨਾ ਵੱਡੀ ਵੱਡੀ ਉੱਚੀ ਉੱਚੀ, ਮਹਾਰਾਜ ਕਹਿਣ ਲੱਗੇ ਡੱਲਿਆ ਦੇਖ ਉਹ ਗੰਨੇ ਕਿੱਡੇ ਕਿੱਡੇ ਮੋਟੇ ਕਮਾਦ।
ਡੱਲਾ ਕਹਿੰਦਾ, ਮਹਾਰਾਜ ਕਿਉਂ ਟਿੱਚਰਾਂ ਕਰਦੇ, ਤਾਂ ਕਾਹੀ ਹੈ, ਉਹ ਤੇਰਾ ਭਲਾ ਹੋ ਜੇ। ਜਦੋਂ ਮਲੇ ਦੇਖਣ, ਉਹ ਅੰਗੂਰਾਂ ਦੀਆਂ ਵੇਖੋ ਬੇਲਾਂ ਕਿੱਡੀਆਂ ਕਿੱਡੀਆਂ, ਬਾਗ ਕਿੱਡੇ ਕਿੱਡੇ ਆ, ਕੁਕੜੀਆਂ ਜਿਹੀਆਂ ਲੱਗੀਆਂ, ਅੰਡੇ ਜਿਹੇ ਲੱਗੇ ਆ ਕੱਕਾਂ ਨੂੰ। ਕਹਿੰਦਾ ਮਹਾਰਾਜ ਆਕਾ ਆਹ ਮਲੇ ਆ, ਤੁਸੀਂ ਟਿੱਚਰਾਂ ਕਰਦੇ ਹੋ ਸਾਨੂੰ। ਮਹਾਰਾਜ ਫੇਰ ਚੁੱਪ। ਫੇਰ ਜਦੋਂ ਜਾ ਵੜੇ ਤੇ ਗਾਂਹ ਜਾ ਵੜੇ ਤੇ ਦਰਖਤ ਦੇਖੇ, ਉਹ ਅਮਰੂਦ ਕਿੱਡੇ ਕਿੱਡੇ, ਬਾਗ ਕਿੱਡੇ ਕਿੱਡੇ ਅੰਬਾਂ ਦੇ ਅਤੇ ਦੂਜਿਆਂ ਦੇ, ਅਮਰੂਦਾਂ ਦੇ, ਫਲਾਨਾਂ ਦੇ। ਸਤਿਗੁਰੂ ਜੀ ਕਹਿਣ ਲੱਗੇ, ਕਣਕ ਕਿੱਡੀ ਕਿੱਡੀ। ਮਹਾਰਾਜ ਟਿੱਚਰਾਂ ਕਾਹਤੋਂ ਕਰਦੇ, ਤਾਂ ਮੋਠ ਬਾਜਰੀ ਹੈ। ਮਹਾਰਾਜ ਕਹਿੰਦੇ, ਜਾ ਓਏ ਡੱਲਿਆ, ਜਾ ਓਏ ਡੱਲਿਆ, ਤਿੰਨ ਵਚਨ ਤੇਰੇ ਨਾਲ ਕਰੇ ਆ, ਤੂੰ ਤਿੰਨਾਂ 'ਚ ਕਿਤੇ ਹਾਂ ਹਾਂ ਕਰੀ ਜਾਂਦਾ ਨਾ, ਅਤੇ ਆਹ ਤੇਰੇ ਥੋੜ੍ਹੇ ਸਮੇਂ ਦੇ ਵਿੱਚ ਹੀ ਇੱਥੇ ਹੋਣ ਲੱਗ ਜਾਣਾ ਸੀ ਸਾਰਾ ਕੁਝ ਜਿੰਨਾ ਅਸੀਂ ਕਿਹਾ, ਪਰ ਉਹਨੇ ਸਮਾਂ ਪਾਊ, ਕੁਛ ਹੋਊ ਜ਼ਰੂਰ। ਹੁਣ ਉੱਥੇ ਬਾਗ ਦੇਖਣੇ ਹੋਣ, ਅੰਗੂਰਾਂ ਦੀਆਂ ਵੇਲਾਂ ਦੇਖਣੀਆਂ ਹੋਣ, ਅੰਬ ਦੇਖਣੇ ਹੋਣ, ਹੋਰ ਫਸਲਾਂ ਦੇਖਣੀਆਂ, ਬਹੁਤ ਭਾਰੀਆਂ ਭਾਰੀਆਂ ਫਸਲਾਂ ਪਾ ਇੱਧਰ ਹੁੰਦੀਆਂ ਦਮਦਮਾ ਸਾਹਿਬ ਬੰਨੀ। ਇਹ ਆ ਸਤਿਗੁਰੂ ਜੀ ਦੇ ਬੋਲ। ਜਿਨ੍ਹਾਂ ਨੂੰ ਤਾਂ ਸਰਾਪ ਦੇ ਕੇ ਗਏ, ਜਿਨ੍ਹਾਂ ਨੇ ਉੱਥੇ ਕੌੜੇ ਕਾਰਜ ਕਰਿਆ ਅਤੇ ਸਾਧ ਸੰਗਤ ਅੱਜ ਉਹ ਬੁਰੇ ਹਾਲ, ਉਹਦੇ ਨਾਂ ਨਿਸ਼ਾਨ ਵੀ ਹੈ ਨਹੀਂ। ਜਦੋਂ ਕਿਹਾ ਸੀ ਨਾ ਸਿੱਖੀ ਦਾਨ ਸਿੰਘਾ ਤੂੰ ਸਿੱਖੀ ਕਮਾ ਲਈ ਹੈ, ਅਤੇ ਆਹ ਸਿੱਖੀ ਉਹਦੇ ਘਰੋਂ ਪੈਦਾ ਹੋਈ, ਸੰਤ ਭਿੰਡਰਾਂ ਵਾਲੇ ਪੈਦਾ ਹੋਏ ਭਾਈ ਦਾਨ ਸਿੰਘ ਦੀ ਕੁਲ ਦੇ ਵਿੱਚੋਂ। ਅਤੇ ਜਿਨ੍ਹਾਂ ਨੇ ਖੋਹੀਆਂ ਸੀ ਘੋੜਿਆਂ ਦੀਆਂ ਮੁਹਾਰਾਂ ਫੜ ਕੇ ਅਤੇ ਲਗਾਮਾਂ ਫੜ ਕੇ ਪੈਸੇ ਕਹਿੰਦੇ ਹੁਣੇ ਦੇਵੋ, ਉਹਨਾਂ ਦੇ ਘਰੇ ਹੋਇਆ ਕੁਲਦੀਪ ਬਰਾੜ, ਫੌਜ ਲੈ ਕੇ ਚੜ੍ਹਿਆ ਹਰਿਮੰਦਰ ਸਾਹਿਬ 'ਤੇ। ਇਹ ਆ ਸਿੱਖੀ ਅਤੇ ਦੂਜੀ ਸਿੱਖੀ ਦਾ ਫਰਕ। ਜਦੋਂ ਦਸਵੇਂ ਪਾਤਸ਼ਾਹ ਨੇ ਇਹ ਸਮਾਂ ਪਾ ਕੇ ਫਲਦੀਆਂ ਚੀਜ਼ਾਂ ਸਾਧ ਸੰਗਤ। ਅਤੇ ਅੱਜ ਜਿਹੜੇ ਗੁਰੂ ਸਾਹਿਬ ਦੇ ਨਾਲ ਉਦੋਂ ਰਹੇ ਅਤੇ ਅੱਜ ਚੜ੍ਹਦੀਆਂ ਕਲਾਂ ਨਾਲ ਹਲੇ ਵੀ ਰਾਜ ਕਰੀ ਜਾਂਦੇ, ਉਹ ਰਾਜੇ ਹਲੇ ਵੀ ਰਾਜ ਆ। ਇਹ ਸੀ ਕਥਾ ਵਿਚਾਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਕਥਾ ਵਿਚਾਰ ਕਰਦਿਆਂ ਤੋਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਿਓ। ਅੱਗੇ ਵਾਸਤੇ ਸੁੱਧ ਬੁੱਧ ਚਾਉ ਭਾਉ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।